ਹਾਂਜੀ, ਸਤਿ ਸ੍ਰੀ ਅਕਾਲ ਜੀ। ਜੇ ਮੇਰੀ ਗੱਲ ਚੰਗੀ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਕਰੋੜਾਂ ਰੁਪਈਏ ਲਾ ਕੇ ਵੀ ਮਾਂ-ਬਾਪ ਜੇ ਕੁੜੀ ਨੂੰ ਵਿਆਹੁੰਦੇ ਆ ਤੇ ਕੁੜੀ ਆਪਦੇ ਸਹੁਰਿਆਂ ਦੇ ਘਰੇ ਜਦੋਂ ਨੂੰਹ ਬਣ ਕੇ ਜਾਂਦੀ ਆ ਤੇ ਘਰ ਦੇ ਵਿੱਚ ਕੰਧ ਕਢਾ ਦਿੰਦੀ ਆ ਤੇ ਭਾਂਡੇ ਵੰਡਾ ਦਿੰਦੀ ਆ ਤੇ ਸੱਸ ਤੇ ਸਹੁਰੇ ਦੀ ਰੋਟੀ ਬਣਾਉਣ ਵੇਲੇ ਮੱਥੇ 'ਚ ਤਿਉੜੀਆਂ ਪਾ ਲੈਂਦੀ ਆ, ਤੇ ਉਸ ਦੇ ਬਾਰੇ 'ਚ ਤੁਸੀਂ ਪਿੰਡ ਵਿੱਚ ਵੀ ਜਾ ਕੇ ਪੁੱਛੋ ਤਾਂ ਕੋਈ ਸਲਾਹਤਾ ਨਹੀਂ ਦਿੰਦਾ। ਉਹਦੇ ਮਾਂ-ਬਾਪ ਵੀ ਕੋਈ ਸਿਰ ਕੱਢ ਸਰਦਾਰ ਨਹੀਂ ਹੁੰਦੇ ਗੇ। ਇਸ ਲਈ ਉਹਨਾਂ ਦੇ ਜਿਹੜੀਆਂ ਖਾਨਦਾਨ ਦੇ ਚੰਗੇ ਖਾਨਦਾਨ ਦੀਆਂ ਕੁੜੀਆਂ ਹੁੰਦੀਆਂ ਨਾ, ਉਹਨਾਂ ਦੇ ਘਰਾਂ ਦੇ ਵਿੱਚ ਰੋਟੀਆਂ ਪਕਾਉਣ ਵੇਲੇ, ਚਾਹ ਕਰਨ ਵੇਲੇ ਰੁੱਸ ਕੇ ਆਪਦੇ ਪੇਕਿਆਂ ਦੇ ਘਰੇ ਨਹੀਂ ਜਾਂਦੀਆਂ। ਉਹਨਾਂ ਦੇ ਜਿਹੜੇ ਸੰਸਕਾਰ ਆ, ਉਹ ਮੂੰਹ 'ਤੇ ਨਹੀਂ ਲਿਖੇ ਹੁੰਦੇ। ਚੰਗੇ ਸੰਸਕਾਰ ਉਹ ਕੰਮਾਂ 'ਚ ਝਲਕਦੇ ਹੁੰਦੇ ਆ। ਜਿੱਥੇ ਦੋ ਵੇਲੇ ਰੋਟੀ ਪੱਕਦੀ ਆ, ਸਿਰ 'ਤੇ ਛੱਤ ਆ ਤੇ ਸਾਰੇ ਰਲ ਕੇ ਰੋਟੀ ਖਾਂਦੇ ਆ ਤੇ ਸਾਰਾ ਪਰਿਵਾਰ ਤੰਦਰੁਸਤ ਹੈ, ਉਹ ਘਰ ਆ ਜਿਹੜਾ ਭਾਵੇਂ ਗਰੀਬ ਹੋਵੇ ਪਰ ਉਹ ਘਰ ਰਾਜੇ ਦੇ ਮਹਿਲਾਂ ਨਾਲੋਂ ਘੱਟ ਨਹੀਂ ਹੁੰਦਾ। ਉਸ ਘਰ ਦੇ ਵਿੱਚ ਸਵਰਗ ਹੀ ਵਸਦਾ, ਜਿੱਥੇ ਬਜ਼ੁਰਗਾਂ ਦੀ ਸੇਵਾ ਹੁੰਦੀ ਹੋਵੇ ਤੇ ਜਿੱਥੇ ਸਕੂਨ, ਏਕਤਾ ਤੇ ਇਤਫਾਕ ਹੋਵੇ, ਉਸ ਘਰ ਦੇ ਵਿੱਚ ਸਵਰਗ ਹੀ ਸਵਰਗ ਹੈ। ਉਸ ਘਰ ਦੇ ਵਿੱਚ ਪਰਮਾਤਮਾ ਨੇ ਜੋ ਦਿੱਤਾ ਨਾ, ਉਹ ਸਭ ਕੁਝ ਦੁਨੀਆ ਦੀ ਨਜ਼ਰ ਤੋਂ ਦੂਰ ਦਿੱਤਾ, ਇੰਨਾ ਦਿੱਤਾ। ਇਸ ਲਈ ਇਹੋ ਜਿਹੇ ਸੰਸਕਾਰ ਪੈਦਾ ਕਰੋ ਆਪਦੇ ਬੱਚਿਆਂ 'ਚ, ਜਿਹੜੇ ਕਿ ਸਹੁਰਿਆਂ ਦੇ ਘਰੇ ਜਾ ਕੇ ਕੰਧਾਂ ਨਾ ਕਢਾਉਣ ਤੇ ਉਹਨਾਂ ਦੀ ਰੋਟੀ ਪਿੱਛੇ ਰੁੱਸ ਕੇ ਘਰੇ ਨਾ ਆਉਣ। ਤੇ ਜੇ ਮੇਰੀ ਗੱਲ ਠੀਕ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। Thank.